ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਅੱਜ ਦੀ ਵੀਡੀਓ ਵਿੱਚ ਤੁਹਾਡੇ ਵਾਸਤੇ ਪੰਜ ਗਾਵਾਂ ਦੀ ਵੀਡੀਓ ਸਾਂਝੀ ਕਰਨੀ ਆ। ਜਿਵੇਂ ਪਹਿਲੇ ਨੰਬਰ ਤੇ ਐਚ ਐੱਫ ਨਸਲ ਦੀ ਗਾਂ ਬਿਲਕੁਲ ਤਾਜੀ ਸੂਈ ਸੋਈ ਆ, ਦੋ ਨੰਬਰ ਤੇ jersey ਨਸਲ ਦੀ ਗਾਂ ਬਿਲਕੁਲ ਤਾਜੀ ਸੂਈ ਸੋਈ ਆ, ਤਿੰਨ ਨੰਬਰ ਤੇ sahiwal, ਚਾਰ ਨੰਬਰ ਤੇ ਵੀ sahiwal ਤੇ ਪੰਜ ਨੰਬਰ ਤੁਹਾਨੂੰ ਕੱਚੀ ਐਚ ਐੱਫ ਨਸਲ ਦੀ ਬੈੜ ਦਿਖਾ ਦੇਣੀ ਆ। ਪੰਜ ਗਾਵਾਂ ਨੇ। ਸੋ ਤਰੀਕ ਨੋਟ ਕਰ ਲਓ ਜੀ, ਛੇ ਮਾਰਚ ਦੋ ਹਜ਼ਾਰ ਪੱਚੀ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਆਓ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਿਸੇ ਭਰਾ ਨੇ ਕੋਈ ਮੈਥੋਂ ਵੀਡੀਓ ਬਣਾਉਣੀ ਹੈ ਜੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਸਤਿ ਸ੍ਰੀ ਅਕਾਲ ਜੀ। ਹੋਰ ਲੱਖਾ ਜੀ ਠੀਕ ਹੋ?
ਠੀਕ ਠਾਕ, ਤੁਸੀਂ ਸੁਣਾਓ ਜੀ ਕੀ ਹਾਲ ਚਾਲ ਆ?
ਬਹੁਤ ਵਧੀਆ, ਸ਼ੁਕਰ ਆ ਪ੍ਰਮਾਤਮਾ ਦਾ ਜੀ।
ਅੱਛਾ, ਨਾਮ ਤੇ ਪਿੰਡ ਐਡਰੈਸ ਬੋਲ ਦਿਓ ਜੀ।
ਨਾਮ ਮੇਰਾ ਵੀਰੇ ਰਾਜਵਿੰਦਰ ਖਾਨ, ਪਿੰਡ ਚ ਰਾਜੂ ਕਹਿੰਦੇ ਆ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਪੈ ਜਾਂਦੀ ਆ ਵੀਰੇ।
ਹਾਂਜੀ ਠੀਕ, ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਉਨੱਤੀ ਜੀ ਬਾਈ ਤਿੰਨ ਸੌ ਚਾਰ।
ਠੀਕ ਆ ਜੀ। ਪਹਿਲੇ ਨੰਬਰ ਤੇ ਗਾਂ ਬਾਈ ਹੈ ਨਾ, ਕੀ ਗੱਲਬਾਤ ਹੈ ਜੀ?
ਹਾਂਜੀ ਹਾਂਜੀ। ਇਹ ਵੀਰ ਜੀ ਗਾਂ ਸੂਈ ਨੂੰ ਅੱਜ ਇਹਨੂੰ ਸੱਤ ਅੱਠ ਦਿਨ, ਸੌਰੀ ਦਸ ਦਿਨ ਹੋ ਗਏ ਵੀਰ ਜੀ।
ਠੀਕ ਹੈ ਜੀ।
ਜੇ ਤਾਂ ਕੋਈ ਮੰਨ ਕੇ ਆ ਬੰਦਾ ਕਹਿੰਦਾ ਮੈਂ ਲੀਟਰ ਲਾਉਣਾ, ਲੀਟਰ ਵਾਲਾ ਤਾਂ ਆਪਾਂ ਬਣਾ ਦਾਂਗੇ ਪੈਂਤੀ ਚੌਂਤੀ ਕਿੱਲੋ।
ਹਾਂਜੀ,
ਜਿਹੜਾ ਆਪਣਾ ਮੰਨ ਕੇ ਚਲੋ ਕੰਡੇ ਵਾਲਾ, ਕੰਡੇ ਵਾਲਾ ਦੁੱਧ ਵੀਰ ਜੀ ਤੀਹ ਕਿੱਲੋ ਹੈਗਾ।
ਕਿਲੋਆਂ ਚ ਤੀਹ ਕਿਲੋ ਚਵਾ ਦੋਗੇ?
ਹਾਂਜੀ, ਕਿੱਲਮਾਂ ਚ। ਹਾਂਜੀ ਬਿਲਕੁਲ, ਪੰਦਰਾਂ ਕਿੱਲੋ ਟਾਈਮ ਦਾ, ਦਿਨ ਰਾਤ ਦਾ ਫਰਕ ਹੱਥ ਨੇ ਸੁੱਕਾ ਵੀ ਸੋਲਾਂ ਕਰਦੇ ਚੌਦਾਂ ਰਹਿ ਜੇ, ਉਹ ਵੱਖਰੀ ਗੱਲ ਆ ਹਨਾ।
ਹਾਂ ਵੀਰੇ, ਚੌਵੀ ਘੰਟਾ ਤੀਹ ਕਿਲੋ ਚਵਾ ਦਾਂਗੇ ਆਪਾਂ।
ਹਾਂਜੀ ਹਾਂਜੀ ਵੀਰ ਜੀ ਬਿਲਕੁਲ ਤੀਹ ਦਾ ਤੀਹ ਚਵਾ ਦਾਂਗੇ ਆਪਾਂ।
ਹੂੰ, ਥਣ ਤੁਹਾਨੂੰ ਬੜੇ ਚੰਗੇ ਲੱਗੇ ਨਾ ਬਾਈ।
ਮੈਂ ਕਿਹਾ ਜੀ ਬਹੁਤ ਪਾਈਪਾਂ ਪੂਪਾਂ ਦੇਖੋ ਕਿੱਡੀਆਂ ਚੰਗੀਆਂ ਲੱਖਾ ਜੀ।
ਹੂੰ, ਨਾੜ ਨੂੜ ਚੰਗੀ ਲੱਗੀ ਆ।
ਹਾਂਜੀ ਹਾਂਜੀ ਬਹੁਤ ਚੰਗੇ। ਜੇ ਹੁਣ ਆਪਾਂ ਕੱਲੀ ਕੱਲੀ ਗਾਂ ਦੀ ਧਾਰ ਮਾਰ ਕੇ ਦਿਖਾਉਣੇ ਤਾਂ ਵੀਡੀਓ ਜ਼ਿਆਦਾ ਲੰਮੀ ਬਣ ਜਾਊਗੀ।
ਹੂੰ, ਕਿਹੜਾ ਸੂਆ ਸੂਈ ਵੀ ਆ?
ਇਹ ਵੀਰ ਜੀ ਦੂਜਾ ਸੂਆ ਓਰੀਜਨਲ ਸੂਈ ਵੀ ਹੈ, ਪਰ ਆਈ ਨਾ ਨਾਰਮਲ ਪੱਠਿਆਂ ਤੋਂ ਆਈ ਵੇ, ਕੋਈ ਚਾਰ ਤੋਂ ਨਹੀਂ ਆਈ ਵੀ, ਥੋੜੀ ਤਾਂ ਕਰਕੇ ਹਲਕੀ ਨਜ਼ਰ ਆ ਰਹੀ ਹੈ।
ਅੱਛਾ, ਹਲਕੀ ਨਜ਼ਰ ਆਉਂਦਾ। ਤੇ ਬੱਚਾ ਮਗਰ ਕੀ ਹੈ?
ਇਹਦੇ ਮਗਰ ਬੱਚਾ ਜੀ ਉਧਰ ਕਾਲਾ ਬੈਠਾ ਮੂਹਰੇ ਨਾ, ਫਿਰ ਪੈਰ ਧਰਦੀਆਂ ਸੀ ਉੱਤੇ, ਉਹ ਆਪਾਂ ਬੱਚਾ ਵੀ ਬਾਅਦ ਚ ਦਿਖਾਵਾਂਗੇ ਸਾਰੇ ਕੱਲੇ ਕੱਲੇ ਪਸ਼ੂ ਦੀ।
ਠੀਕ ਆ, ਉਧਰ ਬੱਚਾ ਬੈਠ। ਠੀਕ ਠੀਕ ਹੈ, ਠੀਕ ਆ। ਤੇ ਰੇਟ ਨਾ ਫਿਰ?
ਰੇਟ ਵੀ ਜੀ ਫੋਨ ਤੇ ਬਿਲਕੁਲ ਜਾਇਜ਼ ਹੋਊਗਾ।
ਠੀਕ ਹੈ ਜੀ।
ਦੁੱਧ ਤੇ ਮੰਨ ਕੇ ਚਲੋ ਜੇ ਕਿਸੇ ਬੰਦੇ ਨੇ ਆਪਾਂ ਤੋਂ ਆਨਲਾਈਨ ਵੀ ਮੰਗਵਾਉਣੀ ਆ, ਉਹ ਨਹੀਂ ਗੱਲ ਹੋਊਗਾ ਵੀ ਆਪਾਂ ਹੁਣ ਤੀਹ ਕਹਤਾ ਤੇ ਉਹਨਾਂ ਦੇ ਘਰੇ ਜਾ ਕੇ ਚੌਵੀ ਜਾਂ ਪੱਚੀ ਨਿਕਲੂ ਜਾਂ ਛੱਬੀ ਨਿਕਲੂ।
ਹਾਂ, ਗਾਰੰਟੀ ਹੈ ਤੀਹ ਕਿਲੋ ਦੀ।
ਮੈਂ ਕਿਹਾ ਤੀਹ ਕਿਲੋ ਦੀ ਗਾਰੰਟੀ ਤਾਂ ਤੀਹ ਦੀ ਦੇਵਾਂਗੇ, ਹੁਣ ਆਪਾਂ ਅਠਾਈ ਕਹਿੰਦਾਂਗੇ ਵੀ ਇਹਦੇ ਵਿੱਚ ਕੀ ਆ।
ਠੀਕ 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 ਆ।
ਠੀਕ ਹੈ ਨਾ ਗੱਲ?
ਤੇ ਤੋਰ ਦੀ ਮਾੜੀ ਫਿਰ ਆਪਾਂ ਤੋਰ ਕੇ ਦਿਖਾਓ, ਤੋਰ ਕੇ ਤੁਹਾਨੂੰ ਦਿਖਾਇਆ।
ਹਾਂਜੀ ਹਾਂ ਤੋਰੋ ਜੀ ਪ੍ਰਗਟ ਜੀ ਤੋਰੋ।
ਦੂਜਾ ਸੂਆ ਸੂਈ ਵੇ, ਤੀਹ ਕਿਲੋ ਦੁੱਧ ਤੁਹਾਨੂੰ ਤੋਲ ਕੇ ਮਿਲ ਜੂਗਾ। ਲੀਟਰਾਂ ਬਾਈ ਕਹਿੰਦਾ ਤੇਤੀ ਚੌਂਤੀ ਲੀਟਰ ਤੁਹਾਨੂੰ ਮਿਲ ਜੂਗਾ।
ਉਹ ਫਿਰ ਝੱਗ ਝੁੱਗ ਬਣ ਜਾਂਦੀ ਲੱਖਾ ਜੀ।
ਹਾਂ, ਲੀਟਰਾਂ ਹੋਇਆ ਕਿਲੋਆਂ ਚ ਤੁਹਾਨੂੰ ਤੀਹ ਕਿਲੋ ਐਨ, ਪਰ ਜਦੋਂ ਤੁਸੀਂ ਕੋਲ ਆ
ਫੀਟਿੰਗ ਦੇਖੋ ਲੱਖਾ ਜੀ ਵੈੜ ਦੀ, ਹੋਰ ਗੱਲਾਂ ਦੀਆਂ ਗੱਲਾਂ।
ਹਾਂ ਜਜਾ ਵਾ ਨਾ ਰਿਵਾਜ ਤਾਂ ਪੂਰਾ।
ਮੈਂ ਕਿਹਾ ਜੀ, ਮੈਂ ਕਿਹਾ ਪੁੱਛ ਦੇਖੋ ਪ੍ਰਮਾਤਮਾ ਇਹਨੂੰ ਉਮਰ ਵਾਲੀ ਕਰੇ, ਜਿਹਦੇ ਘਰੇ ਜਾ ਵੜੀ ਮੰਨ ਕੇ ਚਲੋ ਤਿੰਨ ਚਾਰ ਮਹੀਨੇ ਚ ਗਾਂ ਨੇ ਫ੍ਰੀ ਹੋ ਜਾਣਾ,
ਹੂੰ, ਹਾਂ, ਗਾਂ ਦਾ ਕੱਦ ਕਾਠ ਲੰਬਾਈ ਉਚਾਈ ਪੂਰੀ ਐਨ।
ਮੋਢੇ ਤੱਕ ਆਉਂਦੀ ਹੈ ਜੀ।
ਹੂੰ, ਬਾਈ ਦਾ ਛੇ ਫੁੱਟ ਕੱਦ ਦੇਖੋ ਜੀ। ਠੀਕ ਆ ਵੀਰੇ, ਮੋੜ ਲਿਓ।
ਮੋੜ ਲਿਆ।
ਪੂਰੀ ਫੁੱਲ ਉੱਚੀ ਆ। ਬਾਕੀ ਥਾਂ ਤੁਹਾਨੂੰ ਐਨ ਨਿਖੜਨ ਲੱਗੇ ਹੋਏ। ਪੰਜਵੀਂ ਛੇਵੀਂ ਫੋਟ ਛਾਂ ਭੋਰਾ ਵੀ ਨਹੀਂ ਹੈਗੀ ਭਾਈ। ਠੀਕ ਹੈ, ਬਾਕੀ ਦੇਖੋ ਜਿਹੜਾ ਭਰਾ ਖਰੀਦੂ ਚਾਹੇ ਡੋਲਾ ਚਾਰਾਂ ਚੋ ਕੇ ਦੇਖ ਲਓ।
ਇੱਕ ਵਾਰ ਕੋਈ ਐ ਨਾ ਦੇਖੇ ਵੀ ਉਹ ਮਸ਼ੀਨ ਤੇ ਵੀ ਚਵਾਈ ਕਰ ਸਕਦੇ, ਹੱਥੀਂ ਵੀ ਚਵਾਈ ਹੋ ਜਾਊਗੀ।
ਹੂੰ, ਸਾਰੇ ਪਾਸੇ ਠੀਕ ਹੈ ਬੈੜ ਹਨਾ।
ਸਾਰੀਆਂ ਉਹ ਨਹੀਂ ਵੀ ਕੱਲੀ ਮਸ਼ੀਨ ਵਾਲੀ ਆ ਇਹ।
ਚਵਾਈ ਵਾਲਾ ਮੁੱਠੀ ਹੱਥੀ ਚਵਾਈ ਵਾਲਾ।
ਮੈਂ ਨਾ ਐ ਪੰਪ ਪਰ ਕੇ ਚਵਾਈ।
ਬਸ ਬਸ ਬੰਦ, ਬਸ ਬੰਦ, ਬਸ ਬੰਦ, ਫਿਰ ਜ਼ਿਆਦਾ ਲੰਬੀ ਵੀਡੀਓ ਹੋ ਜਾਊਗੀ।
ਮੋੜ ਦਿਓ ਜੀ, ਮੋੜ ਦੇ ਬੰਨ ਲਓ।
ਤੇ ਰੇਟ ਇਹਨਾਂ ਜਿਹੜੇ ਹੋਣਗੇ ਫੋਨ ਤੇ।
ਫੋਨ ਤੇ ਬਿਲਕੁਲ ਜਾਇਜ਼ ਹੋਣਗੇ ਰੇਟ ਜੀ।
ਤੇ ਹਾਂ, ਤੇ ਅੱਗੇ ਆ ਗਈ ਜਿਵੇਂ ਹਾਂ jersey ਆ ਗਈ ਨਾ।
ਪੰਜਾਬ ਵਾਲੀ jersey.
ਇਹ ਕਿਹੜਾ ਸੂਆ ਸੂਈ ਵੀ ਆ?
ਹਾਂਜੀ ਹਾਂ। ਇਹ ਦੂਜਾ ਸੂਆ ਸੂਈ ਵੀ ਹੈ ਜੀ।
ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਵੀਰੇ ਇਹ ਬੱਚੇ ਦਾ ਨਾੜੂਆ ਨਾਲ ਹੀ ਆ ਗਿਆ, ਚੌਥਾ ਦਿਨ ਆ ਵੀਰ ਜੀ ਅੱਜ।
ਹੂੰ, ਅੱਛਾ, ਠੀਕ ਹੈ।
ਸੁੱਕਾ ਸੁੱਕ ਗਿਆ, ਨਾੜੂਆ ਨਾਲ ਆ ਬੱਚੇ।
ਹਾਂ, ਨਾੜੂ ਨਾਲ ਹੀ ਪਿਆਗਾ।
ਹਾਂਜੀ ਬਿਲਕੁਲ, ਹਜੇ ਮੰਨ ਕੇ ਚੱਲੋ ਵੀ ਇਹਦਾ ਦੁੱਧ ਜਿਹੜਾ ਫਟਦਾਗਾ, ਹਾਂ ਦੁੱਧ ਬਣਿਆ ਨਹੀਂਗਾ ਹਜੇ, ਬੌਲੀ ਆ ਜੀ।
ਚੌਥਾ ਦਿਨ ਸੂਈ ਨੂੰ ਆ। ਅੱਛਾ ਜੀ, ਹਜੇ ਬੌਲੀ ਵੀ ਹੈ। ਕਾਹ ਕਿਲੋ ਬੌਲੀ ਇਸ ਟਾਈਮ?
ਇਹਦੇ ਹੈਗਾ ਜੀ ਮੰਨ ਕੇ ਚੱਲੋ ਸਾਢੇ ਸੱਤ ਤੇ ਅੱਠ, ਸਾਢੇ ਅੱਠ ਵੀ ਹੋ ਜਾਂਦਾ ਟਾਈਮ ਦਾ।
ਇੱਕ ਟਾਈਮ ਦਾ ਪੰਦਰਾਂ ਸੋਲਾਂ ਕਿਲੋ ਬੌਲੀ ਦੋਨਾਂ ਟਾਈਮਾਂ ਦੀ।
ਹਾਂਜੀ, ਇੱਕ ਟਾਈਮ ਦਾ ਬੌਲੀ ਹੈ ਜੀ ਇਹ, ਜ਼ਿਆਦਾ ਹੀ ਪੰਦਰਾਂ ਸੋਲਾਂ ਨਹੀਂ ਜ਼ਿਆਦਾ ਗਈ, ਪਰ ਆਪਾਂ ਫੇਰ ਵੀ ਸੋਲਾਂ ਕਿਲੋ ਕਹਿ ਕੇ ਦਿੰਨੇ ਆ ਅਗਲੇ ਦੇ ਘਰੇ ਜਾ ਕੇ।
ਅੱਛਾ, ਬੌਲੀ ਪੰਦਰਾਂ ਸੋਲਾਂ। ਠੀਕ ਆ, ਠੀਕ ਹੈ।
ਪਰ ਇਹਦਾ ਰਿਕਾਰਡ ਹੈ ਜਿਹੜਾ ਪਹਿਲਣ ਦਾ ਰਿਕਾਰਡ ਹੈਗਾ ਇਹਦਾ ਪੱਚੀ ਕਿਲੋ ਦਾ।
ਹਾਂ, ਅੱਛਾ ਜੀ, ਹੁਣ ਇਹ ਦੂਜਾ ਸੋ ਸੂਈ ਵੀ ਆ।
ਹਾਂ, ਐਤਕੀ ਕਰਮ ਵਾਲੀ ਜੇ ਕੋਈ, ਹਾਂਜੀ ਜੇ ਕੋਈ ਕਰਮ ਵਾਲਾ ਐਤਕੀ ਤੋਂ ਤੀਹ ਵੀ ਲੈ ਸਕਦਾ। ਪਿਓਰ ਪੰਜਾਬ ਵਾਲੀ jersey ਹੈ ਵੀਰ ਜੀ।
ਹੂੰ, ਨਾੜਾ ਨੂੜਾ ਬੜਾ ਚੰਗਾ ਥਾਂ ਤੁਹਾਨੂੰ।
ਮੈਂ ਕਿਹਾ ਜੀ ਕਿਸੇ ਗੱਲੋਂ ਐਵੇਂ ਕਰਮ ਵਾਲੇ ਨੇ ਕਿੰਨੇ ਸਾਂਭੀ ਟਿਕਾ ਕੇ, ਕੋਈ ਉਹ ਜੀ ਗੱਲਬਾਤ ਹੈ ਹੀ ਨਹੀਂ ਇਹ ਚ ਵੀ ਕਿਸੇ ਪਾਸੇ ਹੱਥ ਦਾ।
ਹੂੰ, ਠੀਕ ਹੈ ਜੀ।
ਕੁਆਲਿਟੀ ਕੁਆਲਿਟੀ ਫੇਸ ਦੇਖੋ ਜੀ।
ਹੂੰ, ਬਾਕੀ ਗੱਲਬਾਤ ਹੈਗੀ ਆ ਬੱਚੀ ਦੀ ਵੀਰੇ। ਅੱਜ ਦਾ ਵੀਰੇ ਛਾਂਟ ਕੇ ਲੈ ਕੇ ਆਏ ਤਾਂ
ਮੈਂ ਕਿਹਾ ਬਾਈ ਆਪਾਂ ਫਿਰ ਹੁਣ ਕੂੜਾ ਕਬਾੜ ਕੀ ਲੈਣਾ, ਹੁਣ ਚੰਗੀ ਲਵਾਂਗੇ।
ਹੈ। ਸਹੀ ਗੱਲ ਆ। ਲਓ ਜੀ, ਇਹ ਆ ਗਈ jersey ਪੰਜਾਬ ਵਾਲੀ, ਕੱਦ ਕਾਠ ਪੂਰਾ ਫੁੱਲ ਹੈ।
ਗਾਹਕ ਕੋਈ ਵੀ ਹੈ ਜੀ ਅੱਜ ਕੱਲ ਪੈਸਾ ਲੰਗਾ ਨਹੀਂ ਵੇਂਦਾ, ਅਗਲਾ ਕਹਿੰਦਾ ਕੁਆਲਿਟੀ ਸਾਨੂੰ ਦੇ ਦਿਓ, ਪੈਸਾ ਪੂਸਾ ਨਹੀਂ।
ਹੂੰ, ਕੁਆਲਿਟੀ ਮੰਗਦਾ ਹੈਗਾ ਵੀ। ਠੀਕ ਹੈ। ਲਓ ਜੀ, ਕੱਦ ਕਾਠ ਵੀ ਚੰਗਾ, ਬਾਕੀ ਚਾਲ ਚੂਲ ਦੇ ਥਣ ਚਾਰ ਆ, ਪੰਜ ਮਿਸ਼ੀ ਰੱਤੀ ਫੋਟ ਛਾਂਗਣੀ ਕੀ। ਜਿਹੜੇ ਗਾਵਾਂ ਸੂਈਆਂ ਵੀਰੇ, ਇਹਨਾਂ ਕੋਈ ਉਹ ਤਾਂ ਨਹੀਂ ਹੈ ਕੋਈ ਕਿਸੇ ਭੂਰ ਸ਼ਰਲ ਜਾਂ ਕੋਈ ਹੋਰ?
ਮੈਂ ਨਾ ਵੀਰੇ ਕਿਸੇ ਬੰਦੇ ਨੇ ਆਨਲਾਈਨ ਮੰਗਾਉਣੀ ਆ, ਮੈਂ ਤੁਹਾਨੂੰ ਆਪਾਂ ਪਹਿਲਾਂ ਵੀ ਦੂਜੀ ਵੀਡੀਓ 'ਚ ਵੀ ਦੱਸਿਆਗਾ, ਮੰਨ ਕੇ ਚੱਲੋ ਆਪਾਂ ਵੀਡੀਓ ਪਹਿਲੀ ਗੱਲ ਤਾਂ ਉਸੇ ਗਾਂ ਦੀ ਪਾਉਣੀ ਜਿਹੜੀ ਸੀਲ ਠੰਡੀ ਆ।
ਹਾਂ, ਠੀਕ ਹੈ।
ਨੰਬਰ ਦੋ ਤੇ ਕਿਸੇ ਨੇ ਵੀਰ ਨੇ ਆਪਦਾ ਕਲਰ ਪ੍ਰਿੰਟ ਤੇ ਵਜਨ ਉੱਤੋਂ ਚੈੱਕ ਆਪ ਕਰਨਾਗਾ, ਥੱਲੇ ਫੋਟ ਛਾਂਗ ਭੂਰ ਸ਼ਰਲਾ ਗੰਢ ਮਰੋੜੀ ਕਿਸੇ ਗੱਲ ਦੀ ਉਹ ਚੀਜ਼ ਤੇ ਆਪਾਂ ਬੈਠੇ ਆਂਗੇ।
ਹਾਂ, ਉਹ ਆਪਣੀ ਗਰੰਟੀ ਆ। ਹਾਂ, ਠੀਕ ਆ, ਠੀਕ ਆ ਜੀ।
ਉਹ ਨਹੀਂ ਗੱਲ ਵੀ ਅਗਲੇ ਦੇ ਘਰੇ ਜਾ ਕੇ ਬਾਲਟੀ 'ਚ ਧਾਰੇ ਨਾ ਪੈਣ ਪਾਸੇ ਪਈ ਜਾਣ, ਉਹ ਚੱਕਰ ਨਹੀਂ।
ਹੂੰ,
ਕਲਰ ਕੁਆਲਿਟੀ ਅਗਲੇ ਨੇ ਚੈੱਕ ਕਰਨੀ ਆ।
ਚੌਥਾ ਕੁ ਦਿਨ ਸੂਈ ਨੂੰ ਹੈ ਤੇ ਸੋਲਾਂ ਸਤਾਰਾਂ ਕਿਲੋ ਬੋਲੀ ਤੁਹਾਨੂੰ ਐ ਨੈਟ ਤੋਲ ਕੇ ਮਿਲ ਜੂਗੀ।
ਹਾਂਜੀ, ਮੈਂ ਕਿਹਾ ਬਿਲਕੁਲ ਜੀ, ਕਿਸੇ ਬੰਦੇ ਨੇ ਆਉਣਾ ਉਹ ਗੱਲ ਵੱਖਰੀ ਹੈ, ਜੇ ਕਿਸੇ ਨੇ ਆਨਲਾਈਨ ਮੰਗਵਾਉਣੀ ਆ ਤਾਂ ਉਹ ਵੀ ਕੋਈ ਚੱਕਰ ਨਹੀਂ, ਜਿੰਨਾ ਦੁੱਧ ਕਹਤਾ ਕੋਈ ਭੂਰ ਲਈ ਸ਼ਰਲਾ ਨਹੀਂ, ਸਾਰਾ ਕੁਝ ਕਲੀਅਰ ਓਨਾ ਹੀ ਮਿਲਣਾ।
ਹਾਂ, ਉਹ ਵੀ ਕੋਈ ਚੱਕਰ ਨਹੀਂ। ਠੀਕ ਹੈ ਜੀ। ਤੇ ਅੱਗੇ ਜਿਵੇਂ ਤਿੰਨ ਨੰਬਰ ਦੀ ਬੱਚੀ ਆ ਗਈ, ਸਾਹੀਵਾਲ ਚ ਆ ਗਈ ਨਾ।
ਹਾਂਜੀ, ਇਹ ਨਾ ਜੀ, ਹਾਂ ਇਹ ਸਾਹੀਵਾਲ ਦੀ ਕ੍ਰਾਸ ਆ ਗਈ ਜੀ, ਇਹਨੂੰ ਕੁਝ ਵੀ ਮੰਨ ਲਓ ਆਪਾਂ।
ਹਾਂਜੀ ਹਾਂਜੀ ਹਾਂਜੀ।
ਇਹ ਮੰਨ ਕੇ ਚੱਲੋ ਨਾ ਬੰਦੇ ਨੇ ਥੋੜੇ ਦੁੱਧੋਂ ਦਾਦੋਂ ਇਹ ਛੱਡਤੀ, ਬੰਦੇ ਨੇ ਜਾਣਾ ਸੀਗਾ ਬਾਹਰ, ਦੁੱਧ ਸੀਗਾ ਗਾਂ ਥੱਲੇ ਚਾਰ ਪੰਜ ਕਿੱਲੋ, ਤੇ ਮੰਨ ਕੇ ਚੱਲੋ ਸਹੀ ਪੰਜ ਮਹੀਨਿਆਂ ਦੀ ਗੱਭਣ ਆ ਜੀ।
ਹਾਂ ਹਾਂ, ਚੈੱਕ ਪਾਸ ਹੈ।
ਮੈਂ ਨਾ ਜੀ ਕਿਸੇ ਨੇ ਕਰਾਉਣੀ ਆ ਕਰਾ ਲਓ, ਪਰ ਆਪਣੀ ਕਰਾਈ ਵੀ ਆ, ਉਹ ਨਹੀਂ ਗੱਲ ਆਪਾਂ ਦੁੱਧੋਂ ਡਰਾਈ ਆ ਆਪਾਂ।
ਠੀਕ ਹੈ। ਦੁੱਧ ਹੁਣ ਡਰਾਈ ਹੈ, ਥਾਣ ਪਾਸ ਕਰਾ ਦੂ ਕੱਲੇ
ਹਾਂਜੀ ਹਾਂ, ਥਣ ਪਾਸ ਆ, ਕੋਈ ਉਹ ਨਹੀਂ ਗੱਲ ਵੀ ਇੱਥੇ ਆ ਕੇ ਅਗਲਾ ਕਹੇ ਯਾਰ ਇਹ ਤਾਂ ਖਾਲੀ ਨਿਕਲ ਗਈ ਵੀਡੀਓ ਤੂੰ ਪੰਜ ਮਹੀਨੇ ਗੱਭਣ।
ਦੂਜੇ ਸੂਏ ਵਾਸਤੇ ਸੂਏ ਰਹੇ ਹੁਣ।
ਦੂਜੇ ਸੂਏ ਵਾਸਤੇ ਸੂਰੀ ਪਹਿਲੀ ਵਾਰ ਸੂਈ ਵੀ ਆ, ਥੋੜੇ ਬੰਦੇ ਉਹ ਬਾਹਰ ਬੂਰ ਜਾਣਾ ਸੀ, ਉਹਨਾਂ ਨੇ ਦੁੱਧੋਂ ਹੀ ਛੱਡਤੀ, ਬਸ ਗੌਰ ਨਹੀਂ ਕਰੀ।
ਹਾਂ, ਹੂੰ, ਮੋੜ ਲੈ ਵੀਰੇ, ਮੋੜ ਲੈ। ਚਲੋ ਬਾਹਲਾ ਥਾਣਾ ਬੜਾ ਚੰਗਾ ਲੱਗਿਆ ਨਾ।
ਥਣ ਥਣ ਬਹੁਤ ਚੰਗਾ ਇਹਨੇ ਦੇਖੋ ਜੀ, ਸਾਢੇ ਸੱਤ ਅੱਠ ਕਿੱਲੋ ਟਾਈਮ ਦਾ ਇਹਨੇ ਤਾਜੀ ਨੇ ਦੁੱਧ ਦਿੱਤਾ ਜੀ,
ਹਾਂ, ਠੀਕ ਹੈ ਜੀ, ਪੰਦਰਾਂ ਸੋਲਾਂ ਕਿਲੋ।
ਪੰਦਰਾਂ ਸੋਲਾਂ ਕਿੱਲੋ ਇਹਦਾ ਆਪਾਂ ਕੋਈ ਤੁਹਾਨੂੰ ਵੀਹ ਨਹੀਂ ਆਂਦੇ, ਪੰਦਰਾਂ ਸੋਲਾਂ ਕਿੱਲੋ ਹੀ ਇਹਨੇ ਦੁੱਧ ਦਿੱਤਾ।
ਹੂੰ, ਕੱਦ ਕਾਠ ਵਧੀਆ ਬੱਚੀ ਦਾ ਨਾ।
ਹਾਂਜੀ ਹਾਂ, ਕੱਦ ਕਾਦ ਸਾਰੀਆਂ ਵੈੜਾਂ ਦੀ ਚੰਗੇ।
ਚਾਰ ਕੁ ਮਹੀਨੇ ਸਾਂਭਣ ਦੀ ਲੋੜ ਆਈ ਮੂਹਰੇ, ਗਰਮੀ ਵਾਲਾ ਤੋਹਫਾ, ਗਰਮੀ ਚ ਇਹੀ ਗਾਵਾਂ ਦੀ ਮੰਗ ਹੁੰਦੀ ਆ।
ਹਾਂਜੀ ਹਾਂਜੀ ਬਿਲਕੁਲ, ਗਰਮੀਆਂ ਵਾਲਾ ਤੋਹਫਾ ਵੀਰੇ, ਭਾਵੇਂ ਇਹਨੂੰ ਧੁੱਪੇ ਦਰਖਤ ਨਾ ਬੰਨ੍ਹਦੀ, ਕਿਸੇ ਗੱਲੋਂ ਕੋਈ ਉਹੀ ਨਹੀਂ ਵੀ ਉਹ ਕਰ ਦੂਗੀ।
ਹਾਂ, ਠੀਕ ਹੈ ਜੀ, ਠੀਕ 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 ਵੀਰੇ।
ਹਾਂਜੀ ਹਾਂਜੀ।
ਤੇ ਅੱਗੇ ਅੱਗੇ ਜਿਵੇਂ ਚਾਰ ਨੰਬਰ ਤੇ।
ਚਾਰ ਨੰਬਰ ਤੇ ਦੇਖੋ ਜੀ, ਇਹਦੀ ਹਾਈਟ ਦੇਖੋ ਕਿੰਨੀ ਆ, ਮੰਨ ਜਿਹੜੀ ਆਪਾਂ ਪਹਿਲਾਂ ਡੱਬੀ ਗਾਂ ਦੇ ਹਾਈਟ ਦੇ ਬਰਾਬਰ ਭਿੜਦੀ ਆ।
ਹਾਂ, ਬਿਲਕੁਲ ਬਿਲਕੁਲ ਜੀ।
ਇਹਦੇ ਮੰਨ ਕੇ ਚੱਲੋ ਜੀ ਸਾਢੇ ਛੇ ਤੇ ਸੱਤ ਕਿਲੋ ਦੁੱਧ ਟਾਈਮ ਦਾ ਜੀ, ਬੌਲੀ ਆ ਹਜੇ ਚੌਥਾ ਦੇਣਾ ਇਹਨੂੰ, ਤੀਜਾ ਦੇਣੀ ਆ।
ਚੌਦਾਂ ਤੇਰਾਂ ਤੇਰਾਂ ਚੌਦਾਂ ਕਿਲੋ ਦੋਨਾਂ ਟਾਈਮਾਂ ਦਾ।
ਮੈਂ ਹਾਂਜੀ, ਮਗਰ ਜਾਨਵਰ ਚੰਗਾ, ਵੱਛੀ ਮਗਰ ਆ ਜੀ।
ਮਗਰ ਵੱਛੀ ਆ ਬਸ, ਜਿਵੇਂ ਸਾਹੀਵਾਲ ਕ੍ਰਾਸ ਚ ਆਪਾਂ ਮੰਨ ਸਕਦੇ ਇਹਨੂੰ ਆਪਾਂ।
ਹਾਂਜੀ, ਕ੍ਰਾਸ ਚ ਆ ਜੀ, ਨਾ ਇਹਦੇ ਕੋਈ ਮੰਨ ਕੇ ਚਲੋ ਫੋਟ ਆ ਨਾ ਕੋਈ ਹੋਰ ਛਾਂਗ ਆ ਗਈ, ਚਾਰੇ ਥਣ ਹੈ, ਕੋਈ ਭੂਰਲੀ ਕੋਈ ਸ਼ਰਲਾ ਨਹੀਂ, ਜਮਾ ਥੱਲਿਓਂ ਓਕੇ ਦੀ ਓਕੀ ਆ।
ਠੀਕ ਹੈ ਜੀ। ਹਾਂ, ਠੀਕ ਹੈ ਵੀਰੇ। ਲੈ ਇਧਰ ਇਧਰ ਤੋਂ ਪਰ ਐਂ ਕੱਢ ਲਓ ਵੀਰੇ, ਤੁਹਾਨੂੰ ਤੋੜ ਕੇ ਦਿਖਾ ਦਿੰਦੇ ਬੱਚੀ ਆਪਾਂ।
ਮਾੜੇ ਮਾੜੇ ਨਾਰਮਲ ਜਿਹੇ ਸਿੰਗ ਆ, ਇੱਕ ਇੱਕ ਇੰਚ, ਡੇਢ ਡੇਢ ਇੰਚ ਦੇ, ਜ਼ਿਆਦਾ ਵੱਡੇ ਸਿੰਗ ਨਹੀਂਗੇ।
ਹਾਂ ਹਾਂ ਹੈਗੇ ਆ ਮਾੜੇ ਮਾੜੇ ਜੀ।
ਬਾਕੀ ਥਾਂ ਥੋਂ ਦੇਖ, ਚਾਰ ਥਾਂ ਹੈ, ਪੰਜ ਵੀ ਫੋਰ ਥਾਂ ਭੋਰਾ ਨਹੀਂਗੀ।
ਹਾਂਜੀ ਹਾਂਜੀ।
ਇੱਥੇ ਤੁਹਾਨੂੰ ਕੋਈ ਨਹੀਂ ਸ਼ਾਰੋ ਥਾਂ ਦਿਖਾ ਦਿੰਦੇ ਹੈਗੇ। ਠੀਕ ਹੈ ਵੀਰੇ, ਮੋੜ ਲਾ। ਕੱਦ ਕੱਦ ਪੂਰਾ ਓਕੇ ਆ। ਇਹ ਥਲੇ ਚੌਦਾਂ ਤੇਰਾਂ ਚੌਦਾਂ ਕਿਲੋ ਬੋਲੀ ਆ।
ਤੇਰਾਂ ਚੌਦਾਂ ਕਿਲੋ ਬੌਲੀ ਹੈ ਜਿਹੜੀ ਚੋਣ ਦੀ ਆ।
ਕਾਇ ਇੱਕ ਦਿਨ ਹੋ ਗਏ ਸੂਈ ਨੂੰ?
ਇਹਨੂੰ ਤੀਜਾ ਦਿਨ ਆ ਜੀ ਅੱਜ।
ਇਹਨੂੰ ਤੀਜਾ ਦਿਨ ਹੈ, ਮਗਰ ਵੱਛੀ ਆ ਗਈ।
ਹਾਂ, ਬੱਚੀ ਮਗਰ ਇਹਦੇ। ਹਾਂਜੀ ਹਾਂਜੀ, ਬੱਚੀ ਇੱਧਰਲੇ ਪਾਸੇ ਦੀ ਮਾੜਾ ਬੜਾ ਬੱਚੇ ਦਾ ਨਾ ਜ਼ਿਆਦੇ ਕਰਦੀ ਆ।
ਠੀਕ, ਬਸ। ਹੂੰ, ਇਹ ਰਸ ਥੋੜੀ ਕਰਦੀ ਹੁੰਦੀ ਹੈਗੀ।
ਹਾਂ ਹਾਂ, ਥੋੜਾ ਜਿਹਾ ਨਾ ਮੰਨ ਕੇ ਚਲੋ।
ਹਾਂ, ਆ ਲਓ ਵੱਛੀ ਮਾਰ ਖੜੀ ਜੀ।
ਹਾਂਜੀ
ਠੀਕ ਆ ਵੀਰੇ, ਬੰਦ। ਤੇ ਅੱਗੇ ਅੱਗੇ ਜਿਵੇਂ ਲਾਸਟ ਤੇ ਆਪਣੇ ਕੋਲ ਪੰਜ ਨੰਬਰ।
ਹਾਂਜੀ। ਇਹ ਨਾ ਲੱਖਾ ਜੀ, ਇਹਨੂੰ ਕੋਈ ਬੰਦਾ ਦੋਂਦੀ ਵੀ ਕਹਿ ਸਕਦਾ, ਇਹਨੂੰ ਕੋਈ ਖੀਰੀ ਵੀ ਕਹਿ ਸਕਦਾ।
ਹਾਂ, ਅੱਛਾ ਜੀ,
ਹਾਂ, ਇਹਨੇ ਦੋ ਦੰਦ ਤੋੜ ਲਏ।
ਠੀਕ ਆ ਠੀਕ ਆ।
ਆ ਜਾਓ ਪਹਿਲਾਂ।
ਚੱਕੇ ਨਹੀਂ ਹਜੇ।
ਹਾਂਜੀ ਹਾਂ, ਪਹਿਲਾਂ ਚੈੱਕ ਹੀ ਕਰ ਲਈਏ ਆਪਾਂ।
ਹੂੰ, ਚੱਕ ਲੈ ਚੱਕ ਲੈ ਚੱਕ ਲੈ ਚੱਕ, ਠੀਕ ਹੈ, ਕੋਈ ਗੱਲ ਨਹੀਂ।
ਚੱਕ ਲੈ ਚੱਕ ਲੈ।
ਦੋ ਅੰਦ ਚੱਕਿਆ, ਦੋ ਅੰਦ ਵਹਿੜਾ ਜੀ। ਪਹਿਲਾ ਸੋ ਸੂਣੀ ਹੈਗੀ।
ਹਾਂਜੀ।
ਤੇ ਸੂਣ ਦਾ ਕਿੰਨਾ ਟਾਈਮ ਬਾਕੀ ਪਿਆ?
ਇਹਦਾ ਜੀ ਅੱਜ ਮੰਨ ਕੇ ਚੱਲੋ ਤਰੀਕ ਹੋ ਗਈ ਛੇ ਕਿ ਸੱਤ ਹੈ।
ਛੇ ਅੱਜ ਜੀ,
ਅੱਜ ਇੱਕ ਦਿਨ ਘਟ ਗਿਆ ਜੀ ਮਹੀਨੇ ਤੋਂ,
ਨਹੀਂ ਮਹੀਨਾ ਹੀ ਬਾਕੀ ਪਿਆ।
ਇੱਕ ਮਹੀਨਾ ਪੂਰਾ ਬਾਕੀ ਪਿਆ।
ਐ ਲੈ ਇਧਰ। ਹਾਂ
ਥੱਲੋਂ ਝੋਲ ਚਾਲ ਕਰਮ ਵਾਲੀ ਨੇ ਦਾ ਬਹੁਤ ਚੰਗੀ, ਮੰਨ ਕੇ ਚੱਲੋ ਕਿਸੇ ਚੰਗੇ ਉਹਦੀ ਧੀ ਹੈਗੀ, ਜਿਹੜੇ ਹਿਸਾਬ ਨਾਲ ਥੱਲੇ ਦੀਆਂ ਗਲਾਈਆਂ ਸਿੱਟਣੀਆਂ ਸ਼ੁਰੂ ਕਰੀਆਂ ਪਰਸੋਂ ਚੌਥੇ ਦੀਆਂ ਨੇ ਵੀ ਮੰਨ ਕੇ ਚੱਲੋ ਕਲਰ ਕੁਆਲਿਟੀ ਤੁਸੀਂ ਆਪ ਦੇਖ ਲਓ।
ਹਾਂ, ਠੀਕ ਹੈ ਜੀ, ਠੀਕ ਠੀਕ ਹੈ ਠੀਕ ਹੈ।
ਬਾਹਲਾ ਨਹੀਂ ਮੈਂ ਆਂਦਾ ਵੀ ਵੀਹ ਨੂੰ ਟੱਚ ਕਰ ਜੂ ਇਹ।
ਥਾਂ ਤੋਂ ਵੀ ਚੰਗੀ ਹੈਗੀ।
ਹਾਂ, ਮੰਨ ਕੇ ਚੱਲ ਜਿਹੇ ਜੀ ਬੰਦਾ ਹੁਣ ਅੱਜ ਕੱਚੀ ਗਾਂ ਲੈਂਦਾ ਇਹ, ਉਹੋ ਜਿਹਾ ਆਪਾਂ ਇਹਨੂੰ ਰੇਟ ਵੀ ਦਾ ਕੱਚਾ ਹੀ ਹੋਊਗਾ।
ਠੀਕ ਹੈ ਠੀਕ ਹੈ। ਹੂੰ,
ਹਾਂਜੀ, ਡੰਡਾ ਨਾ ਮਾਰ, ਡੰਡਾ ਨਾ ਮਾਰ, ਡੰਡਾ।
ਰੇਟ ਇਹਦਾ ਮਤਲਬ ਫੋਨ ਤੇ ਹੋ ਜਾਊਗਾ।
ਹਾਂ, ਰੇਟ ਸਾਰਿਆਂ ਦੇ ਫੋਨ ਤੇ ਹੋਣਾ ਲੱਖਾ ਜੀ।
ਠੀਕ ਹੈ ਠੀਕ ਹੈ ਜੀ। ਪਹਿਲੇ ਸੂਏ ਦੋ ਅੰਦ ਬੈਠ ਸੋਨਾ, ਮਹੀਨੇ ਦੀ ਕੱਚੀ ਪਈ ਹੈਗੀ।
ਉਹ ਆਪਾਂ ਰੇਟ ਆਪਾਂ ਇੱਥੇ ਵੀ ਕਰ ਦਈਏ ਜੀ ਵੀਡੀਓ ਤੇ।
ਹੂੰ ਹੂੰ,
ਕਈ ਵਾਰੀ ਵੀਡੀਓ ਦੇ ਵਿੱਚੋਂ ਕੋਈ ਮਾਲ ਰਹਿੰਦਾ, ਸਾਨੂੰ ਮੰਡੀ ਪਾਉਣਾ ਪੈਂਦਾ ਹਨਾ।
ਠੀਕ ਹੈ ਜੀ,
ਮੰਡੀ ਫਿਰ ਅੱਡੋ ਅੱਡੀ ਅਲੱਗ-ਅਲੱਗ ਰੇਟ ਹੁੰਦਾ, ਕੋਈ ਉਧਾਰ ਹੁੰਦਾ, ਕੋਈ ਨਕਦ ਹੁੰਦਾ ਹਨਾ, ਕਿਵੇਂ ਵੀ ਹੁੰਦਾ, ਇਹ ਚੀਜ਼ ਹੁੰਦੀ ਹੈ ਜੀ।
ਬਿਲਕੁਲ ਬਿਲਕੁਲ ਜੀ। ਸੋ ਬਾਈ ਕੋਲ ਪੰਜ ਗਾਵਾਂ ਜੀ, ਜਿਨ੍ਹਾਂ ਚੋਂ ਤਿੰਨ ਗਾਵਾਂ ਤਾਜ਼ਾ ਸੂਈ ਹੋਈਆਂ, ਇੱਕ ਪੰਜ ਮਹੀਨੇ ਗੱਭਣਾ ਤੇ ਇੱਕ ਅੱਠ ਮਹੀਨੇ ਗੱਭਣਾ, ਮਹੀਨੇ ਦੀ ਕੱਚੀ ਪਈ ਆ ਇਹ। ਠੀਕ ਹੈ, ਤੇ ਇਹ jersey ਆ ਗਈ ਤੇ ਇਧਰ ਐਚ ਐਫ ਆ ਗਈ। ਸੋ ਪੰਜਾਂ ਗਾਵਾਂ ਤੁਹਾਨੂੰ ਜਿਹੜੀ ਗਾਂ ਪਸੰਦ ਆਊਗੀ, ਸੋ ਇੱਥੇ ਆ ਕੇ ਚੋ ਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ।
ਮੈਂ ਨਾ ਵੀਰੇ ਐਂ ਜੇ ਮੈਂ ਦੋ ਡੰਗ, ਜੇ ਕਿਸੇ ਕੋਲ ਆਉਣ ਦਾ ਨਹੀਂ ਵੀ ਸਮਾਂ ਕਿਸੇ ਬੰਦੇ ਕੋਲ, ਆਪਾਂ ਵੀਡੀਓ ਤੇ ਵੀ ਚਵਾ ਸਕਦੇ।
ਠੀਕ ਹੈ ਜੀ। ਹੂੰ, ਅੱਡਰ ਦੀ ਵੀਡੀਓ ਬਹੁਤ ਸੋਹਣੀ ਆ, ਹੋਰ ਤਾਂ ਨਾ ਪੂਰੀ।
ਮੈਂ ਕਿਹਾ ਬਾਈ ਯਾਰ ਅਗਲਾ ਅੰਗਰੇਜ਼ਾਂ ਨਹੀਂ ਹੁੰਦੀ ਜਿਵੇਂ ਬਾਹਰ ਲਗਾਏ ਹੁੰਦੀਆਂ ਨੇ, ਕਿਸੇ ਪਾਸੇ ਉਂਗਲ ਨਹੀਂ ਖੁੱਬਦੀ ਨਾ।
ਹਾਂ, ਬਾਹਲਾ ਮੇਲਾ ਮੁੱਲ ਜਾ। ਹਾਂ, ਠੀਕ ਹੈ ਜੀ। ਬਾਈ ਦਾ ਪਿੰਡ ਰਾਈ ਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆ ਗਿਆ। ਤੇ ਮੋਬਾਈਲ ਅਠਾਨਵੇਂ ਸੱਤ ਉਨੱਤੀ ਬਾਈ ਤਿੰਨ ਸੌ ਚਾਰ ਹੈ ਨਾ, ਇਹ ਬਾਈ ਦਾ ਮੋਬਾਈਲ ਨੰਬਰ ਆ।
ਹਾਂਜੀ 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 ਬਾਈ ਤਾਂ।
ਸੋ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ ਤਾਂ।
ਤੇ ਇੱਕ ਲੱਖਾ ਜੀ ਆਹ jersey ਕਈ ਵਾਰ ਕੋਈ ਬੰਦਾ ਨਾਰਮਲ ਨਾ ਸੋਚ ਲੇ ਵੀ ਨਾਰਮਲ ਛੋਟੀ ਹੈ ਜਾਂ ਹਿਮਾਚਲ ਵਾਲੀ ਹੈ ਨਾ, ਇਹ ਪੰਜਾਬ ਵਾਲੀ ਹੀ jersey, ਕੱਦਕਾਰ ਬਹੁਤ ਆਗਾ।
ਹਾਂਜੀ। ਹੂੰ ਹੂੰ ਨਹੀਂ, jersey ਪੰਜਾਬ ਵਾਲੇ ਕੱਦ ਕਾਠ ਬਹੁਤ ਵਧੀਆ। ਹਿਮਾਚਲ ਤਾਂ ਬਹੁਤ ਛੋਟੀ ਤੇ ਬੇਲ ਹੀ ਬਹੁਤ ਲੰਬੀ ਗਾੜ ਦੀ।
ਹਾਂਜੀ, ਇਹਦੇ ਬਰਾਬਰੀ ਭਿੜੀ ਜਾਂਦੀ ਹੈ।
ਹਾਂ, ਓਨੀ ਲੰਬਾਈ ਇਹਦੀ ਗਾਂ ਦੀ ਹੈ।
ਹਾਂ, ਉਹਨੀ ਲੰਬਾਈ ਇਹਦੀ ਆ ਵੀ ਇੱਕੋ ਦੀਆਂ ਮਗਰ ਪਿੱਛੇ ਖੜੀਆਂ ਗਈਆਂ।
ਹਾਂ, ਠੀਕ ਆ ਜੀ, ਧੰਨਵਾਦ ਬਾਈ ਜੀ।